ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਗੁਰਾਇਆਂ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਚੋਰੀ ਕੀਤੇ ਹੋਏ ਸੋਨੇ ਅਤੇ ਚਾਂਦੀ ਦੇ ਗਹਿਣੇ, ਨਕਦੀ ਅਤੇ ਮੋਬਾਈਲ ਫੋਨ ਬਰਾਮਦ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਥਾਣਾ ਗੁਰਾਇਆ ਮੁਖੀ ਸਿਕੰਦਰ ਸਿੰਘ ਵਿਰਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੁਮਿਤ ਚੌਹਾਨ ਪੁੱਤਰ ਸ਼੍ਰੀ ਰਾਮਪਾਲ ਨੇ ਕੇਸ ਦਰਜ ਕਰਵਾਇਆ ਸੀ ਕਿ ਰਾਤ ਨੂੰ ਉਹ ਅਤੇ ਉਸ ਦੀ ਮਾਤਾ ਬਲਵੀਰ ਕੌਰ, ਭੈਣ ਦੀਕਸ਼ਾ ਚੌਹਾਨ ਗਰਮੀ ਦਾ ਮੌਸਮ ਹੋਣ ਕਰਕੇ ਇੱਕ ਕਮਰੇ ਵਿੱਚ ਕੂਲਰ ਲਗਾ ਕੇ ਸੁੱਤੇ ਹੋਏ ਸੀ ਕਿ ਇਸ ਰਾਤ ਉਸ ਦੇ ਘਰ ਚੋਰਾਂ ਨੇ ਚੋਰੀ ਕਰ ਲਈ, ਜਿਸ ਵਿੱਚ ਉਸ ਦੇ ਘਰੋਂ ਚੋਰਾਂ ਨੇ ਉਸ ਦੀ ਮਾਤਾ ਦੀਆਂ ਸੋਨੇ ਦੀਆਂ ਵਾਲੀਆਂ, ਸੋਨੇ ਦੀ ਮੁੰਦਰੀ, ਇੱਕ ਸੋਨੇ ਦੀ ਚੈਨ, ਇੱਕ ਚਾਂਦੀ ਦਾ ਕੜਾ, ਇੱਕ ਚਾਂਦੀ ਦਾ ਲਾਕੇਟ ਅਤੇ ਕਰੀਬ ਬਾਰਾਂ ਹਜ਼ਾਰ ਰੁਪਏ ਨਕਦੀ ਚੋਰੀ ਕਰਕੇ ਲੈ ਗਏ। ਜੋ ਸੋਨਾ ਅਤੇ ਚਾਂਦੀ ਉਸ ਦੇ ਘਰ ਵਿੱਚੋਂ ਚੋਰੀ ਹੋਇਆ ਹੈ, ਉਹ ਸੋਨਾ ਉਸ ਦੀ ਮਾਤਾ ਪਿਤਾ ਜੀ ਦੇ ਵਿਆਹ ਦੇ ਸਮੇਂ ਦਾ ਸੀ। ਤੁਸੀਂ ਵੀ ਸੁਣੋ ਥਾਣਾ ਗੁਰਾਇਆ ਮੁਖੀ ਸਿਕੰਦਰ ਸਿੰਘ ਵਿਰਕ ਨੇ ਕੀ ਕਿਹਾ।
ਅ, ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਸਰਦਾਰ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਦੀ ਰਹਿਨੁਮਾਈ ਹੇਠ ਜੋ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ, ਚੋਰੀਆਂ, ਦੁਕਾਨਾਂ ਦੇ ਸ਼ਟਰ ਟੁੱਟਣੇ ਜਾਂ ਕੋਠੀਆਂ ਜਿਹੜੀਆਂ ਪਿੰਡਾਂ 'ਚ ਬੰਦ ਪਈਆਂ ਕੋਠੀਆਂ ਜਾਂ ਘਰਾਂ 'ਚ ਸੁੱਤੇ ਪਿਆਂ ਜਾ ਕੇ ਜਿਹੜਾ ਉਹ ਘਰ ਤੋਂ ਜਿਹੜਾ ਸਮਾਨ ਲੁੱਟ ਕੇ ਚੋਰੀ ਕਰਕੇ ਲੈ ਜਾਂਦਾ ਸੀਗਾ, ਇਹ ਬੰਦਾ ਅਸੀਂ ਜਿਹੜਾ ਕੱਲ੍ਹ ਗ੍ਰਿਫਤਾਰ ਕੀਤਾ ਇਹਨੂੰ। ਇਹ ਬੰਦਾ ਬਾਈ ਤਰੀਕ ਨੂੰ ਜੇਲ੍ਹ ਦੇ ਵਿੱਚੋਂ ਛੁੱਟ ਕੇ ਆਇਆ, ਚਾਰ ਸਾਲ ਦੀ ਸਜ਼ਾ ਇਹ ਕੱਟ ਕੇ ਆਇਆ। ਇਹਦਾ ਨਾਮ ਹੈਗਾ ਜੀ ਜਸਵਿੰਦਰ ਲਾਲ, ਇਹ ਵਾਸੀ ਧੁਲੇਤੇ ਦਾ ਰਹਿਣ ਵਾਲਾ ਜੀ। ਇਹ ਚਾਰ ਸਾਲ ਬਾਅਦ ਜੇਲ੍ਹ ਚੋਂ ਆਇਆ ਔਰ ਜਿੱਦਣ ਦਾ ਜੇਲ੍ਹ ਚੋਂ ਆਇਆ ਉਦੋਂ ਤੋਂ ਇਹਨੇ ਆ ਕੇ ਅੱਠ ਵਾਰਦਾਤਾਂ ਨੂੰ ਅੰਜਾਮ ਦਿੱਤਾ। ਕਿਸੇ ਦਿਨ ਵੀ ਘਰੇ ਨਹੀਂ ਟਿਕਿਆ, ਡੇਲੀ ਜਿਹੜਾ ਇਹ ਵਾਰਦਾਤ ਕਰਦਾ ਸੀਗਾ। ਰੁੜਕਾ ਕਲਾਂ ਤਿੰਨ ਕੋਠੀਆਂ ਇਹਨੇ ਤੋੜੀਆਂ ਨੇ ਰੁੜਕਾ ਖੁਰਦ ਦੇ ਵਿੱਚ, ਉੱਥੋਂ ਇਹਨੇ ਕਾਫੀ ਜਿਹੜਾ ਸੋਨਾ ਵਗੈਰਾ ਜਿਹੜਾ ਉੱਥੋਂ ਇਹਨੇ ਚੋਰੀ ਕੀਤਾ ਆ। ਇੱਕ ਸੁਮਿਤ ਚੌਹਾਨ ਵਾਸੀ ਰੁੜਕਾ ਕਲਾਂ, ਉਹਦੇ ਘਰ 'ਚ ਪਹਿਲੋਂ ਇਹਨੇ ਆਉਂਦਿਆਂ ਹੀ ਫਸਟ ਚੋਰੀ ਉੱਥੋਂ ਕੀਤੀ ਆ। ਉੱਥੋਂ ਇਹਨੇ ਇੱਕ ਮੁੰਦੀ ਤੇ ਇੱਕ ਜੋੜਾ ਸੋਨੇ ਦੀਆਂ ਵਾਲੀਆਂ ਜਿਹੜੀਆਂ ਉੱਥੋਂ ਚੋਰੀ ਕੀਤੀਆਂ। ਨੈਕਸਟ ਡੇ ਇਹਨੇ ਉਸੇ ਹੀ ਪਿੰਡ ਦੇ ਵਿੱਚੋਂ ਫਿਰ ਇੱਕ ਕੋਠੀ ਦੇ ਵਿੱਚੋਂ ਚੋਰੀ ਕੀਤੀ, ਜਿਹੜੇ ਉਹ ਬੰਦੇ ਘਰ 'ਚ ਸੁੱਤੇ ਪਏ ਸੀ, ਕੂਲਰ ਦੀ ਆਵਾਜ਼ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਿਆ। ਉੱਥੋਂ ਇਹਨੇ ਇੱਕ ਸੋਨੇ ਦੀ ਚੈਨ ਕਰੀਬ ਡੇਢ ਤੋਲੇ ਦੀ ਹੈਗੀ ਆ ਤੇ ਉੱਥੋਂ ਤਿੰਨ ਜੋੜੇ ਜਿਹੜੇ ਹੈਗੇ ਨੇ ਵਾਲੀਆਂ ਦੇ ਤੇ ਇੱਕ ਜੋੜਾ ਜਿਹੜਾ ਝਾਂਜਰਾਂ ਦਾ ਜਿਹੜਾ ਉੱਥੋਂ ਇਹਨੇ ਚੋਰੀ ਕੀਤਾ ਹੈ ਜੀ।
ਤੇ ਨਾਲ ਕੋਈ ਇਕੱਲਾ ਹੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ?
ਨਹੀਂ, ਇੱਕ ਬੰਦਾ ਇਹਦੇ ਨਾਲ ਹੋਰ ਵੀ ਹੈਗਾ, ਉਹ ਅਸੀਂ ਤਫਤੀਸ਼ ਕਰ ਰਹੇ ਹਾਂ। ਉਹ ਖੁਸ਼ਕੀ ਕੁਸ਼ਕੀ ਨਾਂ ਦਾ ਬੰਦਾ ਆ, ਉਹ ਲੋਕਲ ਗੁਰਾਇਆਂ ਦਾ ਰਹਿਣ ਵਾਲਾ, ਉੱਤੇ ਵੀ ਰੇਡ ਕੀਤੇ ਆ, ਉਹ ਹਾਲੇ ਘਰੋਂ ਭੱਜਿਆ ਹੋਇਆ।
ਪਹਿਲਾਂ ਕਿਹੜੇ ਮਾਮਲੇ 'ਚ ਜੇਲ੍ਹ ਸੀਗਾ?
ਇਹਦੇ ਖਿਲਾਫ ਪਹਿਲੋਂ ਚਾਰ ਮੁਕੱਦਮੇ ਦਰਜ ਸੀਗੇ।
ਇੱਕ ਮੁਕੱਦਮਾ ਐਨਡੀਪੀਐਸ ਐਕਟ ਦਾ, ਇੱਕ ਐਕਸਾਈਜ਼ ਦਾ ਤੇ ਦੋ ਜਿਹੜੇ ਹੈਗੇ ਚੋਰੀਆਂ ਕਰਦੇ ਸੀਗੇ, ਰਾਤ ਦੇ ਸਮੇਂ ਇਹ ਚੋਰੀਆਂ ਕਰਦਾ ਸੀਗਾ।
ਕੋਈ ਗੈਂਗ ਬਣਾਇਆ ਹੋਇਆ ਸੀ ਕਿ ਇਕੱਲਾ ਹੀ ਸੀਗਾ ਇਹ ਸਾਰਾ ਕੁਛ?
ਨਹੀਂ, ਇਹਨਾਂ ਇਹਨੇ ਆਣ ਕੇ ਹਾਲੇ ਪਹਿਲੀਆਂ ਚੋਰੀਆਂ ਨੇ ਇਕੱਲੇ ਨੇ ਕੀਤੀਆਂ ਨੇ, ਦੂਜੀਆਂ ਚੋਰੀਆਂ ਦੇ ਵਿੱਚ ਇਹਨੂੰ ਖੁਸ਼ਕੀ ਨੂੰ ਵੀ ਨਾਲ ਇਹਨੇ ਮਿਲਾ ਲਿਆ ਸੀਗਾ। ਇਸ ਦੌਰਾਨ ਇਹਦੇ ਕੋਲ ਕੁਝ ਨਗਦੀ ਬਰਾਮਦ ਹੋਈ, ਸੱਤ ਹਜ਼ਾਰ ਦੇ ਕਰੀਬ ਜਿਹੜੀ ਆ ਨਗਦੀ ਬਰਾਮਦ ਹੋਈ ਆ ਤੇ ਇਹ ਨਸ਼ੀਲੀਆਂ ਗੋਲੀਆਂ ਵੀ ਇੱਕ ਸੌ ਪੈਂਤੀ ਇਹਦੇ ਕੋਲ ਜਿਹੜੀਆਂ ਉਹ ਬਰਾਮਦ ਹੋਈਆਂ ਨੇ, ਜਿਹਦੇ ਤਹਿਤ ਅਸੀਂ ਮੁਕੱਦਮਾ ਨੰਬਰ ਇੱਕ ਸੌ ਚੁਤਾਲੀ ਜਿਹੜਾ ਐਨਡੀਪੀਐਸ ਐਕਟ ਔਰ ਚੋਰੀ ਦੀਆਂ ਧਾਰਾਵਾਂ ਲਾ ਕੇ ਇਹਨੂੰ ਦਰਜ ਕਰ ਦਿੱਤਾ ਗਿਆ ਜੀ।
ਗਹਿਣੇ ਵੀ ਬਰਾਮਦ?
ਹਾਂਜੀ, ਗਹਿਣੇ ਬਰਾਮਦ ਹੋਏ ਨੇ, ਕਾਫੀ ਗਹਿਣੇ ਬਰਾਮਦ ਹੋਏ ਨੇ। ਚੈਨ ਆ ਸੋਨੇ ਦੀ ਅ, ਡੇਢ ਦੋ ਤੋਲੇ ਦੀ ਆ, ਤਿੰਨ ਜੋੜੇ ਵਾਲੀਆਂ ਦੇ ਆ, ਇੱਕ ਵਾਲੀ ਟੁੱਟੀ ਹੋਈ ਆ, ਇੱਕ ਝਾਂਜਰਾਂ ਦਾ ਜੋੜਾ ਜਿਹੜਾ ਉਹ ਬਰਾਮਦ ਹੋਇਆ। ਹੋਰ ਵੀ ਤਫਤੀਸ਼ ਕਰ ਰਹੇ ਆ, ਹੋਰ ਵੀ ਇਹਦੇ ਕਾਫੀ ਅ, ਹੈਗੇ ਨਿਕਲਦੇ ਉਸਾਰ ਨੇ। ਔਰ ਜਿਹਨੇ ਸ਼ਟਰ ਤੁਹਾਡੇ ਗੁਰਾਇਆਂ 'ਚ ਇਹ ਇਕੱਲਾ ਹੀ ਜਾ ਕੇ ਸੱਬਲ ਨਾਲ ਤੋੜ ਦਿੰਦਾ ਸੀਗਾ, ਭਲਾ ਅਟੈਂਪਟ ਹੁੰਦੀ ਬਚਾਅ ਹੋ ਜਾਂਦਾ ਸੀ। ਉਹ ਪੁਲਿਸ ਦੀ ਰਾਤ ਨੂੰ ਗਸ਼ਤ ਬਹੁਤ ਜ਼ਿਆਦਾ, ਇਸ ਕਰਕੇ ਇੱਕ ਦਿਨ ਇਹਨੇ ਇੱਥੇ ਤਹਿਸੀਲ 'ਚ ਜਾ ਕੇ ਵੀ ਦੋ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਉੱਥੇ ਜਾ ਕੇ, ਤੇ ਉੱਥੇ ਵੀ ਕੁਝ ਬਚਾਅ ਹੋ ਗਿਆ। ਤੇ ਫਿਰ ਵੀ ਇਹਨੇ ਕਾਫੀ ਅੱਠ ਵਾਰਦਾਤਾਂ ਨੂੰ ਅੰਜਾਮ ਦਿੱਤਾ ਬਾਈ ਤਰੀਕ ਤੋਂ ਲੈ ਕੇ ਕੱਲ੍ਹ ਤੱਕ ਇਹਨੇ।
ਗਹਿਣੇ ਕਿੱਥੇ ਵੇਚਦਾ ਸੀ?
ਇਹ ਗਹਿਣੇ ਹਾਲੇ ਤਾਂ ਬਰਾਮਦ ਹੀ ਕਰ ਲਏ ਨੇ, ਫਿਰ ਵੀ ਇਹਦੇ ਕੋਲ ਪਤਾ ਕਰਦੇ, ਤਫਤੀਸ਼ ਕਰਦੇ ਵੀ ਜਿਹੜੇ ਹੋਰ ਇਹਨੇ ਚੋਰੀਆਂ ਕੀਤੀਆਂ ਨੇ, ਜਿੱਥੇ ਗਹਿਣੇ ਵੇਚੇ ਨੇ, ਉਹ ਵੀ ਤਫਤੀਸ਼ ਦੇ ਵਿੱਚ ਲਿਆਂਦੇ ਜਾਣਗੇ।
ਗੁਰਾਇਆ ਤੋਂ ਮਨਜੀਤ ਮੱਕੜ ਦੀ ਰਿਪੋਰਟ, Punjabi Jagran.